ਸੰਬੰਧੀ ਮਾਹਰ ਡਾਕਟਰ ਦੇ ਨਾਲ ਚਰਚਾ ਕਰਾਂਗੇ। ਤੁਸੀਂ ਵੀ ਕਾਲ ਕਰਕੇ ਆਪਣੇ ਬੱਚੇ ਦੇ ਨਾਲ ਜੁੜੀ ਸਮੱਸਿਆ ਡਾਕਟਰ ਨੂੰ ਦੱਸ ਸਕਦੇ ਹੋ। ਔਰ ਇਸ ਤੋਂ ਪਹਿਲਾਂ ਕਿ ਅਸੀਂ ਡਾਕਟਰ ਦੇ ਨਾਲ ਗੱਲਬਾਤ ਸ਼ੁਰੂ ਕਰੀਏ, ਪਹਿਲਾਂ ਵੇਖ ਲੈਂਦੇ ਹਾਂ ਖਾਸ ਰਿਪੋਰਟ। ਮਸਲ ਇੰਬੈਲੈਂਸਸ ਭਾਵ ਮਾਸਪੇਸ਼ੀਆਂ ਦਾ ਅਸੰਤੁਲਨ। ਇਹ ਉਦੋਂ ਹੁੰਦਾ ਹੈ ਜਦੋਂ ਵੱਖ-ਵੱਖ ਮਾਸਪੇਸ਼ੀਆਂ ਦੇ ਸਮੂਹਾਂ ਵਿਚਕਾਰ ਤਾਕਤ ਜਾਂ ਫਿਰ ਤਣਾਅ ਦੀ ਅਸਮਾਨ ਵੰਡ ਹੁੰਦੀ ਹੈ। ਬੱਚਿਆਂ ਦੇ ਵਿੱਚ ਮਾਸਪੇਸ਼ੀਆਂ ਦੇ ਅਸੰਤੁਲਨ ਵਿਕਾਸ ਸੰਬੰਧੀ ਇਸ਼ੂਜ਼, ਜੈਨੇਟਿਕ ਸਥਿਤੀਆਂ ਜਾਂ ਫਿਰ ਖਾਸ ਮਾਸਪੇਸ਼ੀਆਂ ਦੇ ਸਮੂਹਾਂ ਦੀ ਜ਼ਿਆਦਾ ਵਰਤੋਂ ਸਮੇਤ ਕਈ ਕਾਰਕਾਂ ਦੇ ਨਤੀਜੇ ਵਜੋਂ ਹੋ ਸਕਦਾ ਹੈ, ਜਿਸ ਦੇ ਵਿੱਚ ਭਾਰੀ ਭਰਕਮ ਸਕੂਲੀ ਬੈਗ ਵੀ ਸ਼ਾਮਿਲ ਹੈ। ਇਹ ਅਸੰਤੁਲਨ ਮੂਵਮੈਂਟ, ਪੋਸਚਰ ਅਤੇ ਓਵਰਆਲ ਫਿਜ਼ੀਕਲ ਡਿਵੈਲਪਮੈਂਟ ਦੇ ਵਿੱਚ ਮੁਸ਼ਕਿਲ ਪੈਦਾ ਕਰ ਸਕਦਾ ਹੈ। ਮਸਲ ਇੰਬੈਲੈਂਸਸ ਦੇ ਲੱਛਣ ਕੀ ਨੇ? ਤੁਰਨ, ਦੌੜਨ, ਛਾਲ ਮਾਰਨ ਜਾਂ ਫਿਰ ਪੌੜੀਆਂ ਚੜ੍ਹਨ ਦੇ ਵਿੱਚ ਮੁਸ਼ਕਲ, ਬਾਹਾਂ ਚੁੱਕਣ, ਖੁਦ ਖਾਣਾ ਖਾਣ ਜਾਂ ਫਿਰ ਚੀਜ਼ਾਂ ਚੁੱਕਣ ਅਤੇ ਫੜਨ ਦੇ ਵਿੱਚ ਅਸਮਰੱਥਾ, ਲਿਖਣ ਅਤੇ ਕੱਪੜੇ ਦੇ ਬਟਨ ਲਗਾਉਣ ਸਮੇਂ ਸਮੱਸਿਆ, ਬਾਹਾਂ ਅਤੇ ਲੱਤਾਂ ਦੇ ਵਿੱਚ ਮਾਸਪੇਸ਼ੀਆਂ ਦੀ ਕਮਜ਼ੋਰੀ, ਸ਼ੈਲੋ ਬਰੀਥਿੰਗ। ਮਸਲ ਇੰਬੈਲੈਂਸਸ ਦੇ ਕਾਰਨ ਕੀ ਨੇ? ਨਿਊਰੋਮਸਕੂਲਰ ਅਤੇ ਜੈਨੇਟਿਕ ਵਿਕਾਰ, ਸੱਟਾਂ ਤੇ ਲਾਗ, ਜੀਵਨ ਸ਼ੈਲੀ ਦੇ ਕਾਰਕ, ਹੋਰ ਯੋਗਦਾਨ ਪਾਉਣ ਵਾਲੇ ਕਾਰਕ, ਡਾਕਟਰੀ ਸਥਿਤੀਆਂ, ਐਕਵਾਇਰਡ ਨਿਊਰੋਥੈਰੇਪੀ। ਬੱਚਿਆਂ ਦੇ ਵਿੱਚ ਮਾਸਪੇਸ਼ੀਆਂ ਦੇ ਅਸੰਤੁਲਨ ਦੇ ਇਲਾਜ ਦੇ ਵਿੱਚ ਆਮ ਤੌਰ ਤੇ ਕਈ ਤਰ੍ਹਾਂ ਦੇ ਤਰੀਕੇ ਸ਼ਾਮਿਲ ਹੁੰਦੇ ਨੇ, ਜਿਸ ਦੇ ਵਿੱਚ ਸਰੀਰਕ ਥੈਰੇਪੀ, ਕਸਰਤ ਅਤੇ ਕੁਝ ਮਾਮਲਿਆਂ ਦੇ ਵਿੱਚ ਦਵਾਈ ਜਾਂ ਫਿਰ ਸਰਜਰੀ ਸ਼ਾਮਿਲ ਹੁੰਦੀ ਹੈ। ਖਾਸ ਇਲਾਜ ਯੋਜਨਾ ਅਸੰਤੁਲਨ ਦੇ ਮੂਲ ਕਾਰਨ ਅਤੇ ਬੱਚੇ ਦੀ ਵਿਅਕਤੀਗਤ ਜ਼ਰੂਰਤਾਂ ਤੇ ਵੀ ਨਿਰਭਰ ਕਰਦੀ ਹੈ। ਤਾਂ 14 ਸਾਲ ਤੋਂ ਜੋ ਛੋਟੀ ਉਮਰ ਦੇ ਬੱਚੇ ਨੇ, ਉਹਨਾਂ ਦੇ ਵਿੱਚ ਇਹ ਸਮੱਸਿਆ ਦੇਖਣ ਨੂੰ ਮਿਲਦੀ ਹੈ। ਔਰ ਇਕੱਲੇ ਲੁਧਿਆਣੇ ਸ਼ਹਿਰ ਦਾ ਹੀ ਅਗਰ ਮੈਂ ਤੁਹਾਨੂੰ ਡੇਟਾ ਦੱਸਾਂ ਤਾਂ ਰਫਲੀ 10 ਤੋਂ 12 ਬੱਚੇ ਹਰ ਰੋਜ਼, ਯਾਨੀ ਮਾਤਾ ਪਿਤਾ ਹਰ ਰੋਜ਼ ਹੀ ਡਾਕਟਰ ਤੋਂ ਇਹ ਸਮੱਸਿਆ ਲੈ ਕੇ ਪਹੁੰਚ ਰਹੇ ਨੇ ਆਪਣੇ ਬੱਚੇ ਦੀ ਕਿ ਉਹ ਗਰਦਨ ਤੋਂ ਕਮਰ ਤੱਕ ਦਰਦ ਮਹਿਸੂਸ ਕਰ ਰਹੇ ਨੇ। ਕਿਉਂਕਿ ਅਸੀਂ ਬੱਚਿਆਂ ਨੂੰ ਹੋਮਵਰਕ ਦੇ ਉੱਤੇ ਪੂਰਾ ਧਿਆਨ ਦੇ ਰਹੇ ਹਾਂ ਕਿ ਬੱਚੇ ਨੇ ਹੋਮਵਰਕ ਕੀਤਾ ਹੈ ਕਿ ਨਹੀਂ ਕੀਤਾ ਹੈ, ਉਸ ਦੀ ਕਰਿਕੂਲਮ ਐਕਟੀਵਿਟੀਜ਼ ਨੂੰ ਲੈ ਕੇ ਵੀ ਅਸੀਂ ਧਿਆਨ ਦਿੰਦੇ ਹਾਂ ਮਾਤਾ ਪਿਤਾ ਖਾਸ ਤੌਰ ਦੇ ਉੱਤੇ, ਲੇਕਿਨ ਜੋ ਬੱਚਿਆਂ ਦਾ ਸਕੂਲੀ ਬੈਗ ਹੈ ਉਸ ਦੇ ਭਾਰ ਦੇ ਉੱਤੇ ਵੀ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਹਰ ਰੋਜ਼ ਹੀ ਛੋਟੇ ਬੱਚੇ ਜਦੋਂ ਇੰਨਾ ਭਾਰੀ ਭਰਕਮ ਬੈਗ ਦਾ ਬੋਝ ਚੱਕਦੇ ਨੇ ਤਾਂ ਉਸ ਦਾ ਸਿੱਧਾ ਅਸਰ ਉਹਨਾਂ ਦੀ ਜੋ ਰੀੜ੍ਹ ਦੀ ਹੱਡੀ ਹੈ ਉਸ ਦੇ ਉੱਤੇ ਪੈ ਰਿਹਾ। ਮਸਲ ਇੰਬੈਲੈਂਸਸ ਦੀ ਜੋ ਇਹ ਇਸ਼ੂ ਵੱਧ ਰਹੇ ਨੇ, ਇਸ ਨੂੰ ਲੈ ਕੇ ਅੱਜ ਅਸੀਂ ਮਾਹਰ ਡਾਕਟਰ ਦੇ ਨਾਲ ਚਰਚਾ ਕਰ ਰਹੇ ਹਾਂ। ਅਗਰ ਤੁਹਾਡਾ ਬੱਚਾ ਵੀ ਇਹ ਸ਼ਿਕਾਇਤ ਕਰਦਾ ਹੈ ਕਿ ਉਸ ਨੂੰ ਦਰਦ ਮਹਿਸੂਸ ਹੋ ਰਿਹਾ ਹੈ ਜਾਂ ਕਿਸੇ ਤਰੀਕੇ ਦੀ ਤਬਦੀਲੀ ਤੁਸੀਂ ਆਪਣੇ ਬੱਚੇ ਦੇ ਵਿੱਚ ਨੋਟ ਕਰ ਪਾ ਰਹੇ ਹੋ, ਤਾਂ ਤੁਸੀਂ ਕਾਲ ਕਰਕੇ ਡਾਕਟਰ ਨੂੰ ਆਪਣੀ ਸਮੱਸਿਆ ਦੱਸ ਸਕਦੇ ਹੋ। ਸਪੈਸ਼ਲੀ ਇਹ ਅੱਜ ਅਸੀਂ ਜੋ ਇਹ ਟੌਪਿਕ ਲਿਆਂਦਾ ਹੈ ਇਸੇ ਮਕਸਦ ਦੇ ਨਾਲ ਕਿ ਛੋਟੇ ਬੱਚੇ ਕਈ ਕਈ ਵਾਰ ਇੰਜ ਹੁੰਦਾ ਹੈ ਕਿ ਉਹ ਬੋਲ ਕੇ ਨਹੀਂ ਦੱਸ ਪਾਉਂਦੇ, ਲੇਕਿਨ ਵਿਵਹਾਰ ਦੇ ਵਿੱਚ ਤਬਦੀਲੀ ਮਾਤਾ ਪਿਤਾ ਨੋਟ ਕਈ ਵਾਰ ਕਰਦੇ ਵੀ ਨੇ, ਕਈ ਵਾਰ ਧਿਆਨ ਨਹੀਂ ਵੀ ਦਿੰਦੇ। ਤਾਂ ਅਜਿਹੇ 'ਚ ਅਗਰ ਬੱਚਾ ਤੁਹਾਡਾ ਆ ਕੇ ਸਕੂਲ ਤੋਂ ਥਕਾਵਟ ਮਹਿਸੂਸ ਕਰ ਰਿਹਾ ਹੈ, ਔਰ ਉਹ ਬੈੱਡ ਦੇ ਉੱਤੇ ਲੇਟ ਰਿਹਾ, ਸੋਫੇ ਦੇ ਉੱਤੇ ਲੇਟ ਰਿਹਾ ਜਾਂ ਸੌਣ ਦੇ ਵਿੱਚ ਉਹਨੂੰ ਦਿੱਕਤ ਮਹਿਸੂਸ ਹੋਣ ਲੱਗੀ ਹੈ, ਉਹ ਦਰਦ ਦੀ ਸ਼ਿਕਾਇਤ ਤੁਹਾਨੂੰ ਦੱਸਦਾ ਹੈ ਕਿ ਮੇਰੇ ਪਿੱਠ ਦੇ ਵਿੱਚ ਦਰਦ ਹੋ ਰਹੀ ਹੈ, ਗਰਦਨ 'ਚ ਦਰਦ ਮਹਿਸੂਸ ਹੋ ਰਹੀ ਹੈ, ਤਾਂ ਇਸ ਨੂੰ ਅਣਦੇਖਿਆ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਸਕੂਲੀ ਬੈਗ ਜਿਸ ਤਰੀਕੇ ਦੇ ਨਾਲ ਉਸਦਾ ਜੋ weight ਹੈ, ਹਾਲਾਂਕਿ ਉਹ ਨਿਰਧਾਰਿਤ ਕੀਤਾ ਗਿਆ ਹੈ ਜੋ ਕਲਾਸ ਹੈ, ਸਟੈਂਡਰਡ ਹੈ ਉਸਦੇ ਅਕੋਰਡਿੰਗ, ਲੇਕਿਨ ਫਿਰ ਵੀ ਕਈ ਦਫਾ ਇੰਜ ਹੁੰਦਾ ਹੈ ਕਿ ਹਰੇਕ ਬੱਚੇ ਦਾ weight, ਭਾਰ, ਸਰੀਰਕ ਪੱਖੋਂ ਜੋ ਤੰਦਰੁਸਤੀ ਹੁੰਦੀ ਹੈ, ਸਾਰੇ ਬੱਚੇ ਇੱਕ ਸਮਾਨ ਨਹੀਂ ਹੁੰਦੇ, ਤਾਂ ਲਿਹਾਜ਼ਨ ਇਹ ਅਸਰ ਜਿਹੜਾ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਿਹਾ ਹੈ। ਤਾਂ ਡਾਕਟਰ ਨਵਰੋਜ਼ ਕਪਿਲ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ, ਲੇਕਿਨ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਨਵਰੋਜ਼, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ ਤੁਹਾਡਾ। ਡਾਕਟਰ, ਆਵਾਜ਼ ਮਿਲ ਪਾ ਰਹੀ ਹੈ ਤੁਹਾਨੂੰ?
ਹਾਂਜੀ।
ਜੀ ਡਾਕਟਰ, ਬੱਚਿਆਂ ਦੇ ਵਿੱਚ ਮਾਸਪੇਸ਼ੀਆਂ ਦੀ ਇਹ ਜੋ ਕਮਜ਼ੋਰੀ ਹੈ, ਇਸ ਦਾ ਕੀ ਕਾਰਨ ਹੈ? ਕਿਉਂਕਿ ਸਕੂਲੀ ਬੈਗ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਬੜੇ ਭਾਰੀ ਭਰਕਮ ਬੈਗ ਜਿਹੜੇ ਨੇ ਉਹ ਬੱਚੇ ਉਠਾਉਂਦੇ ਨੇ ਔਰ ਫਿਰ ਉਹ ਪਿੱਠ ਦਰਦ ਦੀ ਸ਼ਿਕਾਇਤ ਕਰਦੇ ਨੇ। ਇਸ ਬਿਮਾਰੀ ਨੂੰ ਲੈ ਕੇ ਅਸੀਂ ਚਾਹਾਂਗੇ ਕਿ ਤੁਸੀਂ ਜਾਣਕਾਰੀ ਦਿਓ, ਮੁੱਖ ਵੱਡੇ ਕਾਰਨ ਕੀ ਜ਼ਿਆਦਾ weight ਉਠਾਉਣਾ ਹੀ ਹੈ ਜਾਂ ਫਿਰ ਕੋਈ ਹੋਰ ਕਾਰਨ ਵੀ ਹੋ ਸਕਦਾ ਹੈ?
ਦੇਖੋ, ਸਭ ਤੋਂ ਮੇਨ ਕਾਰਨ ਤਾਂ ਜੇ ਆਪਾਂ ਮੋਸਟ ਕਾਮਨ ਜ਼ਿਆਦਾ ਬੱਚਿਆਂ ਦੀ ਗੱਲ ਕਰੀਏ ਤਾਂ ਜਿਹੜਾ weight ਹੈ ਉਹ 10 ਤੋਂ 15% ਜਿਹੜਾ ਬੱਚੇ ਦਾ weight ਹੈ ਉਸ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ ਬੈਗ ਦਾ।
ਜੀ।
ਜਦੋਂ ਆਪਾਂ ਉਸ ਤੋਂ ਜ਼ਿਆਦਾ weight ਚੱਕਦੇ ਹਾਂ ਤਾਂ ਡੈਫੀਨੇਟਲੀ ਹੈ ਕਿ muscle problems, muscle weakness, fatigue, ਬੱਚਾ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ, ਇਹ ਸਾਰੀਆਂ ਪ੍ਰੋਬਲਮਸ ਜ਼ਰੂਰ ਆਉਂਦੀਆਂ।
ਜੀ, ਔਰ ਕਈ ਵਾਰ ਡਾਕਟਰ ਇੰਜ ਹੁੰਦਾ ਹੈ ਕਿ ਬੱਚੇ ਆਪ ਖੁਦ ਬੋਲ ਕੇ ਨਹੀਂ ਦੱਸਦੇ, ਤਾਂ ਅਜਿਹੇ 'ਚ ਕਿੰਨਾ ਕੁ ਤੁਸੀਂ ਜ਼ਰੂਰੀ ਮੰਨਦੇ ਹੋ ਕਿ ਮਾਤਾ ਪਿਤਾ ਬੱਚੇ ਦੇ ਚੇਂਜ ਹੁੰਦੇ ਬਿਹੇਵੀਅਰ ਦੇ ਉੱਤੇ ਗੌਰ ਕਰਨ? ਅਗਰ ਬੱਚਾ ਵਾਕਈ ਕੋਈ ਤਕਲੀਫ ਦੇ ਵਿੱਚ ਹੈ ਤਾਂ ਮਾਤਾ ਪਿਤਾ ਕਿਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣ?
ਦੇਖੋ, ਜ਼ਿਆਦਾਤਰ ਬੱਚੇ ਤੁਹਾਨੂੰ ਥੱਕੇ ਥੱਕੇ ਫੀਲ ਹੋਣਗੇ, ਬੱਚੇ ਜਲਦੀ ਆਪਣਾ ਹੋਰ ਐਕਟੀਵਿਟੀਜ਼ ਨੂੰ ਅਵੋਇਡ ਕਰਨਗੇ, ਸਲੀਪੀ ਫੀਲ ਕਰਦੇ ਆ, ਇੱਦਾਂ ਦੀਆਂ ਜੇ ਸਮੱਸਿਆਵਾਂ ਆਉਂਦੀਆਂ ਤਾਂ ਮਾਪੇ ਧਿਆਨ ਦੇ ਸਕਦੇ ਆ। ਬਾਕੀ ਜ਼ਿਆਦਾਤਰ ਸਕੂਲੀ ਬੱਚੇ ਜਿਹੜੇ ਆ ਉਹ ਬੋਲ ਕੇ ਦੱਸ ਦਿੰਦੇ ਆ ਕਿਉਂਕਿ ਉਹ ਸਕੂਲ ਗੋਇੰਗ ਚਿਲਡਰਨ ਹੁੰਦੇ ਆ। ਤੇ ਜਿਹੜੇ ਉਸ ਤੋਂ ਛੋਟੇ ਬੱਚੇ ਜਿਨ੍ਹਾਂ ਦੇ ਵਿੱਚ ਮਸਲ ਪ੍ਰੋਬਲਮਸ ਆਉਂਦੀਆਂ, ਉਹਨਾਂ ਦੇ ਵਿੱਚ ਹੋਰ ਤੁਹਾਨੂੰ ਪ੍ਰੋਬਲਮਸ, ਕਮਜ਼ੋਰੀ ਲੱਗਣਾ, ਬੱਚੇ ਦਾ ਖੁਦ ਤੋਂ ਬੈਠ ਕੇ ਪ੍ਰੋਪਰ ਤਰੀਕੇ ਨਾਲ ਨਾ ਉੱਠ ਪਾਉਣਾ, ਟੇਢਾ ਪਿੱਢਾ ਚੱਲਣਾ, ਇਹ ਸਭ ਚੀਜ਼ਾਂ ਤੋਂ ਆਪਾਂ ਜੱਜ ਕਰ ਸਕਦੇ ਹਾਂ ਕਿ ਕੋਈ ਪ੍ਰੋਬਲਮ ਚੱਲ ਰਹੀ ਹੈ।
ਡਾਕਟਰ, ਕੀ ਮਾਸਪੇਸ਼ੀਆਂ ਦਾ ਅਸੰਤੁਲਨ ਇਹ ਜੈਨੇਟਿਕ ਹੋ ਸਕਦਾ ਹੈ?
ਜ਼ਰੂਰ ਜੀ, ਮਾਸਪੇਸ਼ੀਆਂ ਦਾ ਸੰਤੁਲਨ ਜੈਨੇਟਿਕ ਹੋ ਸਕਦਾ ਹੈ।
ਔਰ ਬੱਚਿਆਂ ਦੇ ਵਿੱਚ ਮਾਸਪੇਸ਼ੀਆਂ ਦੀ ਜੋ ਇਹ ਦਿੱਕਤ ਹੈ, ਕੀ ਇਹ ਹਰੇਕ ਬੱਚੇ ਦੇ ਵਿੱਚ ਡਾਕਟਰ ਵੇਰੀ ਕਰਦੀ ਹੈ ਕਿ ਉਹ ਸਰੀਰਕ ਪੱਖੋਂ ਹੈਲਦੀ ਹੈ, ਨਹੀਂ ਹੈਲਦੀ ਹੈ? ਕਿਉਂਕਿ ਇਹ ਚੀਜ਼ਾਂ ਹੁੰਦੀਆਂ ਨੇ ਕਿ ਹਰੇਕ ਬੱਚਾ ਇੱਕੋ ਸਮਾਨ ਨਹੀਂ ਹੁੰਦਾ, ਤਾਂ ਅਜਿਹੇ ਦੇ ਵਿੱਚ ਕਿਵੇਂ ਧਿਆਨ ਰੱਖਿਆ ਜਾਏ, ਉਹਨਾਂ ਦੀ ਖੁਰਾਕ ਦਾ ਕਿੰਨਾ ਕੁ ਰੋਲ ਰਹਿੰਦਾ ਹੈ?
ਦੇਖੋ, ਬੱਚਿਆਂ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤਾਂ ਮੋਸਟਲੀ ਬੱਚਿਆਂ 'ਚ ਵਿਟਾਮਿਨ ਡੀ, ਕੈਲਸ਼ੀਅਮ ਦੀ ਕਮੀ ਪਾਈ ਜਾਂਦੀ ਹੈ। ਠੀਕ ਹੈ, ਉਹਨੂੰ ਅੱਛੀ ਖੁਰਾਕ ਦਿਓ। ਦੁੱਧ ਦਹੀਂ ਅੱਜ ਕੱਲ੍ਹ ਬੱਚੇ ਅਵੋਇਡ ਕਰਦੇ ਆ, ਬਹੁਤ ਜ਼ਰੂਰੀ ਹੈ ਦੁੱਧ, ਦਹੀਂ, ਪਨੀਰ ਖਾਣਾ, ਹਰੀਆਂ ਸਬਜ਼ੀਆਂ ਖਾਣਾ, ਫਾਸਟ ਫੂਡ ਅਵੋਇਡ ਕਰਨਾ, ਗ੍ਰੀਨ ਸੈਲਡ ਦਾ ਸੇਵਨ ਕਰਨਾ, ਦੁੱਧ ਪੀਣਾ, ਇਹ ਸਭ ਚੀਜ਼ਾਂ ਬਹੁਤ ਜ਼ਰੂਰੀ ਹੈ। ਬਟ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ ਉਹ ਜ਼ਿਆਦਾ ਪੀਜ਼ਾ, ਬਰਗਰ ਇਹਨਾਂ ਚੀਜ਼ਾਂ 'ਤੇ ਡਿਪੈਂਡ ਕਰਦੀ ਹੈ। ਤਾਂ ਉਹਨਾਂ ਕੇਸਿਸ ਦੇ ਵਿੱਚ ਅਸੀਂ ਬੱਚਿਆਂ ਦੀਆਂ ਹੱਡੀਆਂ ਟੇਢੀਆਂ ਹੋਣੀਆਂ, ਮਾਸਪੇਸ਼ੀਆਂ ਕਮਜ਼ੋਰ ਹੋਣੀਆਂ, ਬੱਚਿਆਂ ਦਾ ਥੱਕੇ ਥੱਕੇ ਮਹਿਸੂਸ ਕਰਨਾ, ਇਹ ਬਹੁਤ ਦੇਖਿਆ ਜਾਂਦਾ। ਤਾਂ ਇਹਨਾਂ ਕੇਸਾਂ ਦੇ ਵਿੱਚ ਅਸੀਂ ਖੂਨ ਦੀ ਜਾਂਚ ਕਰਵਾ ਕੇ, ਜਲਦੀ ਜਿੰਨੀ ਜਾਂਚ ਕਰਵਾਓਗੇ ਬੱਚੇ ਦੀ, ਓਨਾ ਜਲਦੀ ਆਪਾਂ ਇੰਪਰੂਵਮੈਂਟ ਪਾਉਂਦੇ ਹਾਂ।
ਠੀਕ ਹੈ ਡਾਕਟਰ, ਇੱਕ ਕਾਲਰ ਸਾਡੇ ਨਾਲ ਜੁੜੇ ਨੇ। ਕੀ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਜੀ ਮੈਮ, ਤੁਸੀਂ ਆਪਣਾ ਨਾਮ ਦੱਸ ਕੇ ਸਮੱਸਿਆ ਦੱਸ ਸਕਦੇ ਹੋ, ਡਾਕਟਰ ਸੁਣ ਰਹੇ ਨੇ।
ਜਤਿੰਦਰ ਕੌਰ ਜੀ ਮੈਡਮ ਜੀ, ਜਤਿੰਦਰ ਕੌਰ ਜੀ।
ਜੀ ਜਤਿੰਦਰ ਜੀ।
ਹਾਂਜੀ ਮੈਡਮ ਜੀ, ਮੇਰੇ ਬੇਟਾ ਜੀ ਇੱਕ ਬੇਟੀ ਹੈ, ਜ਼ਿਆਦਾ ਵੀਕਨੈਸ ਨੇ, ਬੈਗ ਉਹਨਾਂ ਦੇ ਭਾਰੀ ਨੇ ਤੇ ਚੱਜ ਨਾਲ ਕੁਛ ਖਾਂਦੇ ਨਹੀਂ ਹੈਗੇ, ਵੀ ਕੀ ਡਾਈਟ ਜਾਂ ਫਰੂਟ ਵਗੈਰਾ ਦਈਏ ਉਹਨਾਂ ਨੂੰ? ਕਿਤਾਬਾਂ ਦਾ ਭਾਰ ਜ਼ਿਆਦਾ ਹੁੰਦਾ ਜੀ ਉਹਨਾਂ ਦਾ,
ਜੀ
ਬੈਗ ਦਾ। ਹਾਂਜੀ।
ਜੀ ਡਾਕਟਰ।
ਹੁੰਦਾ ਤਾਂ ਕਿਤਾਬਾਂ, ਹਾਂਜੀ ਹਾਂ, ਤਾਂ ਜਿਹੜੀਆਂ ਕਿਤਾਬਾਂ ਜ਼ਰੂਰੀ ਦੀਆਂ ਨੇ, ਉਸ ਦਿਨ ਲੈ ਕੇ ਜਾਣ ਵਾਲੀਆਂ, ਸਿਰਫ ਉਹੀ ਕਿਤਾਬਾਂ ਬੈਗ 'ਚ ਪਾ ਕੇ ਦਿੱਤੀਆਂ ਜਾਣ ਤਾਂ ਬੈਟਰ ਹੈ।
ਡਾਕਟਰ ਜੀ ਦੱਸ ਦਿਓ ਜੀ ਕੋਈ। ਹਾਂਜੀ।
ਜੀ।
ਬੱਚੇ ਦੇ ਬੈਗ ਦਾ ਭਾਰ ਘਟਾਇਆ ਜਾਵੇ ਜਿੰਨਾ ਕੋਸ਼ਿਸ਼ ਹੋ ਸਕਦੀ ਹੈ। ਦੂਸਰਾ, ਬੈਗ ਜਿਹੜਾ ਉਹ ਬੱਚੇ ਨੂੰ ਕਹੋ ਕਿ ਪ੍ਰੋਪਰ ਉਹ ਫੋਮ ਵਾਲੀਆਂ ਜਿਹੜੀਆਂ ਸਟ੍ਰੈਪਸ ਹੁੰਦੀਆਂ, ਉੱਦਾਂ ਦਾ ਬੈਗ ਯੂਜ਼ ਕੀਤਾ ਜਾਵੇ। ਠੀਕ ਹੈ, ਬੈਗ ਜਿੰਨਾ ਉੱਪਰ ਹੋ ਸਕੇ ਓਨਾ ਬੰਨਿਆ ਜਾਵੇ। ਇਹ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ। ਰਹੀ ਗੱਲ ਜਿੱਦਾਂ ਇਹਨਾਂ ਨੇ ਕਿਹਾ ਕਿ ਬੱਚੇ ਖਾਂਦੇ ਨਹੀਂ ਹੈ, ਭੁੱਖ ਨਹੀਂ ਲੱਗਦੀ, ਤਾਂ ਬੱਚੇ ਜਿੰਨਾ ਖੇਲਣਗੇ ਓਨਾ ਉਹ ਖਾਣਗੇ, ਓਨੀ ਉਹਨਾਂ ਨੂੰ ਭੁੱਖ ਲੱਗੇਗੀ।
ਜੀ। ਜੀ, ਲੇਕਿਨ ਫਿਰ ਵੀ ਡਾਕਟਰ, ਅਸੀਂ ਚਾਹਾਂਗੇ ਕਿ ਅਗਰ ਤੁਸੀਂ ਇਹ ਚੀਜ਼ ਦੱਸੋ ਕਿ ਮੀਲ ਦੇ ਵਿੱਚ ਬੱਚੇ ਦੇ ਕਿਹੜੀ ਚੀਜ਼ ਹਰ ਹਾਲ ਸ਼ਾਮਿਲ ਕੀਤੀ ਜਾਏ, ਤਾਂ ਮੈਂ ਸਮਝਦੀ ਹਾਂ ਕਿ ਸਾਡੇ ਦਰਸ਼ਕ ਬਹੁਤਿਆਂ ਦੀ ਸਮੱਸਿਆ ਜਿਹੜੀ ਹੈ ਹੱਲ ਹੋਏਗੀ ਕਿ ਅਗਰ ਬੱਚੇ ਨੂੰ ਇੱਕ ਬੈਲੈਂਸਡ ਖੁਰਾਕ ਮਿਲ ਰਹੀ ਹੈ ਪੂਰੇ ਦਿਨ ਦੇ ਅੰਦਰ ਤਾਂ ਬਹੁਤ ਫਾਇਦਾ ਹੋਏਗਾ।
ਜੀ, ਸਭ ਤੋਂ ਸਹੀ ਸ਼ਬਦ ਤੁਸੀਂ ਜਿਹੜਾ ਯੂਜ਼ ਕੀਤਾ ਬੈਲੈਂਸ ਡਾਈਟ, ਇਹੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਬੈਲੈਂਸ ਡਾਈਟ ਦੇ ਵਿੱਚ ਪ੍ਰੋਪਰ ਕੁਆਂਟੀਟੀ ਆਫ ਪ੍ਰੋਟੀਨ ਹੋ ਗਈ, ਕਾਰਬੋਹਾਈਡਰੇਟਸ ਹੋ ਗਏ ਐਂਡ ਫੈਟ, ਇਹ ਬਹੁਤ ਜ਼ਰੂਰੀ ਹੈ।
ਜੀ
ਤਾਂ ਇਸ ਨੂੰ ਆਪਾਂ ਜੇ ਪੰਜਾਬੀ ਭਾਸ਼ਾ 'ਚ ਗੱਲ ਕਰੀਏ ਕਿੱਦਾਂ ਸਮਝ ਸਕਦੇ ਹਾਂ? ਤੁਸੀਂ ਦੁੱਧ ਦੀ ਵਰਤੋਂ ਜ਼ਰੂਰ ਕਰਨੀ ਹੈ, ਦਿਨ 'ਚ ਇੱਕ ਦੋ ਵਾਰ ਹਰੀਆਂ ਸਬਜ਼ੀਆਂ ਜ਼ਰੂਰ ਖਾਣੀ ਹੈ। ਅਗਰ ਬੰਦਾ ਅੰਡੇ ਖਾ ਸਕਦਾ ਤਾਂ ਐਗਜ਼ are very healthy. ਤੁਸੀਂ ਐਗਜ਼ ਨੂੰ ਐਜ਼ ਏ ਪ੍ਰੋਟੀਨ ਸੋਰਸ ਦਿਓ। ਬੱਚਿਆਂ ਦੇ ਵਿੱਚ ਜਿੰਨਾ ਪ੍ਰੋਟੀਨ ਦਿੱਤਾ ਜਾਏਗਾ, ਜਿੰਨੇ ਬੱਚੇ ਐਗ ਖਾਂਦੇ ਹੈ, ਸੋਇਆਬੀਨ ਖਾਂਦੇ ਹੈ, ਪਨੀਰ ਖਾਂਦੇ ਹੈ, ਓਨਾ ਬੈਟਰ ਹੈ। ਫਿਰ ਉਸ ਤੋਂ ਬਾਅਦ ਫਰੂਟਸ, ਫਰੂਟ ਰਿਚ ਡਾਈਟ ਵੀ ਸਾਡੇ ਦਿਨ ਦੇ ਵਿੱਚ ਇੱਕ ਵਾਰੀ ਹੋਣੀ ਬਹੁਤ ਜ਼ਰੂਰੀ ਹੈ। ਉਹਦੇ ਨਾਲ ਸਾਡੇ ਜੋ ਛੋਟੇ ਛੋਟੇ ਮਿਨਰਲਸ ਹੈ ਉਹ ਪੂਰੇ ਹੋ ਜਾਂਦੇ।
ਜੀ ਠੀਕ ਹੈ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਓਕੇ।
ਜੀ, ਤੁਹਾਨੂੰ ਆਵਾਜ਼ ਮਿਲ ਪਾ ਰਹੀ ਹੈ?
ਹਾਂਜੀ ਮੈਡਮ ਜੀ, ਸੁਰਿੰਦਰ ਕੌਰ ਬੋਲਦੀ ਸੀ, ਮੈਂ ਆਪਣੇ ਬੇਟੇ ਬਾਰੇ ਪੁੱਛਦੀ ਸੀ, ਬੱਚਿਆਂ ਬਾਰੇ।
ਜੀ ਮੈਮ, ਉੱਦਾਂ ਤਾਂ ਡਾਕਟਰ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਦਾ ਆਨਸਰ ਕੀਤਾ, ਲੇਕਿਨ ਫਿਰ ਵੀ ਅਗਰ ਤੁਹਾਡੀ ਕੋਈ ਹੋਰ ਸਮੱਸਿਆ ਹੈ ਤਾਂ ਤੁਸੀਂ ਪੁੱਛ ਸਕਦੇ ਹੋ।
ਹਾਂਜੀ। ਇੱਕ ਜੀ ਬੱਚੇ ਕੱਦ ਦਾ ਲੰਮੀ ਆ ਜੀ, ਉਮਰ ਛੋਟੀ ਆ, 4 ਸਾਲ ਦੀ ਆ, ਕੱਦ ਲੰਮਾ ਉਹਦਾ, ਰੀੜ੍ਹ ਦੀ ਹੱਡੀ ਨਾ ਜਦੋਂ ਬੈਠਦੀ ਆ ਉਹ ਝੁਕਦੀ ਆ ਜ਼ਿਆਦਾ ਜੀ, ਵੀ ਉਹਨੂੰ ਕਿਵੇਂ ਬੈਲੈਂਸ ਸਹੀ ਕਰਾਈਏ ਜੀ ਉਹਦਾ? ਪਤਾ ਭਾਰੀ ਕਰਕੇ ਵੀ ਲੱਗਦਾ ਜੀ।
ਦੇਖੋ, ਜੇ ਤਾਂ ਬੱਚੇ ਦੀਆਂ ਹੱਡੀਆਂ 'ਚ ਕੋਈ ਪ੍ਰੋਬਲਮ ਨਹੀਂ ਹੈ, ਰੀੜ੍ਹ ਦੀ ਹੱਡੀ ਦੇ ਵਿੱਚ ਕਈ ਵਾਰੀ ਪ੍ਰੋਬਲਮ ਹੋਣ ਕਰਕੇ ਵੀ ਬੱਚੇ ਝੁੱਕ ਕੇ ਚੱਲਦੇ ਆ। ਜੇ ਤੁਸੀਂ ਉਹ ਪ੍ਰੋਬਲਮ ਦੂਰ ਕਰਵਾ ਲਈ ਹੋਈ ਹੈ, ਤੁਹਾਨੂੰ ਪਤਾ ਹੈ ਕਿ ਉਹ ਪ੍ਰੋਬਲਮ ਨਹੀਂ ਹੈ, ਤਾਂ ਤੁਸੀਂ ਬੱਚੇ ਦੀ ਥੋੜ੍ਹੀ ਬਹੁਤ ਐਕਸਰਸਾਈਜ਼ ਸ਼ੁਰੂ ਕਰਵਾਓ, ਉਹਦੇ ਨਾਲ ਕਾਫੀ ਫਰਕ ਪੈ ਜਾਂਦਾ ਹੈ।
ਜੀ, ਠੀਕ ਹੈ। ਡਾਕਟਰ, ਮਾਂਸਪੇਸ਼ੀਆਂ ਦੀ ਜੋ ਇਹ ਇੰਬੈਲੈਂਸਸ ਦਾ ਇਸ਼ੂ ਹੈ, ਇਸ ਦੀ ਪਹਿਚਾਨ ਹਰ ਕੋਈ ਨਹੀਂ ਜਿਹੜਾ ਹੈ ਬੜੇ ਆਰਾਮ ਦੇ ਨਾਲ ਕਰ ਸਕਦਾ। ਅਜਿਹੇ 'ਚ ਕੀ ਅਜਿਹੇ ਸਿੰਪਟਮ ਹੁੰਦੇ ਨੇ ਜਿੱਥੋਂ ਪਤਾ ਲੱਗੇ ਕਿ ਇਹੀ ਦਿੱਕਤ ਹੈ ਬੱਚੇ ਨੂੰ ਔਰ ਡਾਕਟਰ ਦੇ ਨਾਲ ਕੰਸਲਟ ਕਰਨਾ ਚਾਹੀਦਾ ਹੈ?
ਦੇਖੋ, ਇਹੀ ਦਿੱਕਤ ਹੈ ਬੱਚੇ ਨੂੰ, ਇਹ ਇੱਕ ਪੇਰੈਂਟ ਵਾਸਤੇ ਦੇਖਣਾ ਬੜਾ ਹੀ ਮੁਸ਼ਕਿਲ ਕੰਮ ਹੈ। ਬਿਲਕੁਲ ਸਹੀ ਤੁਸੀਂ ਗੱਲ ਕੀਤੀ ਹੈ।
ਜੀ।
ਤਾਂ ਜੇ ਬੱਚਾ ਕੁਝ ਵੀ ਇਨਐਪਰੋਪਰੀਏਟ ਬਿਹੇਵੀਅਰ ਸ਼ੋ ਕਰ ਰਿਹਾ ਹੈ, ਜੋ ਤੁਹਾਨੂੰ ਲੱਗ ਰਿਹਾ ਕਿ ਸੂਟੇਬਲ ਨਹੀਂ ਹੈ, ਤਾਂ ਐਸੇ ਕੇਸ ਦੇ ਵਿੱਚ ਤੁਸੀਂ ਇੱਕ ਵਾਰੀ ਆਪਦੇ ਡਾਕਟਰ ਨੂੰ ਜ਼ਰੂਰ ਮਿਲੋ।
ਡਾਕਟਰ, ਜਦੋਂ ਬੱਚਾ ਸੌ ਰਿਹਾ ਹੈ, ਕੀ ਉਸ ਦੀ ਉਹ ਸਥਿਤੀ ਇਹ ਮਾਂਸਪੇਸ਼ੀਆਂ ਦੇ ਅਸੰਤੁਲਨ ਦਾ ਵੱਡਾ ਕਾਰਨ ਹੋ ਸਕਦੀ ਹੈ?
ਦੇਖੋ, ਜਦੋਂ ਬੱਚਾ ਸੋ ਰਿਹਾ ਹੈ, ਉਹਦੀ ਹੈੱਡ ਪੋਜੀਸ਼ਨ ਕੀ ਹੈ, ਠੀਕ ਹੈ, ਉਹਦੇ ਨਾਲ ਇੱਕ ਸਰਵਾਈਕਲ ਦੀ ਸਮੱਸਿਆ ਜ਼ਰੂਰ ਹੋ ਸਕਦੀ ਹੈ। ਤੁਸੀਂ ਜ਼ਿਆਦਾ ਪਿੱਲੋ ਲੈ ਰਹੇ ਹੋ, ਬਹੁਤ ਹੀ ਸੌਫਟ ਗੱਦਾ ਯੂਜ਼ ਕਰ ਰਹੇ ਹੋ, ਤਾਂ ਇਹ ਸਮੱਸਿਆ ਹੋ ਸਕਦੀ ਹੈ।
ਜੀ।
ਪਰ ਅਦਰਵਾਈਜ਼ ਇਸ ਤਰੀਕੇ ਨਾਲ ਕੁਝ ਨਹੀਂ ਹੈ ਕਿ ਬੱਚਾ ਜੇ ਸੋ ਰਿਹਾ ਤਾਂ ਉਹਦੇ ਨਾਲ ਕੋਈ ਪ੍ਰੋਬਲਮ ਆ ਰਹੀ ਹੈ।
ਜੀ ਡਾਕਟਰ, ਕਿਉਂਕਿ ਕੋਈ ਵੀ ਅਗਰ ਇਸ਼ੂ ਹੋ ਰਿਹਾ ਹੈ, ਹੈਲਥ ਇਸ਼ੂ, ਚਾਹੇ ਉਹ ਅਡਲਟਸ ਦੇ ਵਿੱਚ ਹੈ, ਬੱਚਿਆਂ ਦੇ ਵਿੱਚ ਹੈ, ਤਾਂ ਹਮੇਸ਼ਾ ਹੀ ਜਿਹੜਾ ਡਾਕਟਰਸ ਇਸ ਗੱਲ ਤੇ ਬੜਾ ਜ਼ੋਰ ਦਿੰਦੇ ਨੇ ਕਿ ਜੋ ਸਾਡਾ ਲਾਈਫ ਸਟਾਈਲ ਚੇਂਜ ਹੋ ਰਿਹਾ ਹੈ, ਜੋ ਸਾਡਾ ਖਾਣ ਪੀਣ ਦੇ ਵਿੱਚ ਬਦਲਾਅ ਹੋ ਰਿਹਾ, ਉਹ ਵੱਡਾ ਕਾਰਨ ਰਹਿੰਦਾ ਹੈ। ਹੁਣ ਵੀ ਅਸੀਂ ਬੱਚਿਆਂ 'ਚ ਦੇਖਦੇ ਹਾਂ ਡਾਕਟਰ ਕਿ ਉਹ ਬਹੁਤ ਜ਼ਿਆਦਾ ਨਖਰੇ ਕਰਦੇ ਨੇ। ਹੈਲਦੀ ਫੂਡ ਮਾਤਾ ਪਿਤਾ ਅਵੇਲੇਬਲ ਕਰਦੇ ਨੇ, ਖਾਸ ਤੌਰ ਦੇ ਉੱਤੇ ਘਰਾਂ ਦੇ ਵਿੱਚ ਮਾਵਾਂ, ਉਹਨਾਂ ਦੀ ਕੋਸ਼ਿਸ਼ ਤਾਂ ਰਹਿੰਦੀ ਹੈ ਕਿ ਹੈਲਦੀ ਫੂਡ ਦਿੱਤਾ ਜਾਏ, ਲੇਕਿਨ ਬੱਚੇ ਦਾ ਟਿਫਨ ਵੈਸੇ ਹੀ ਵਾਪਸ ਆ ਜਾਂਦਾ ਹੈ ਔਰ ਪੈਕਡ ਫੂਡ ਬਹੁਤ ਜ਼ਿਆਦਾ ਕੰਜ਼ਿਊਮ ਬੱਚੇ ਕਰ ਰਹੇ ਨੇ, ਚਿਪਸ ਹੋ ਗਏ ਜਾਂ ਹੋਰ ਸਨੈਕਸ ਹੋ ਗਏ। ਉਸ ਨੂੰ ਲੈ ਕੇ ਤੁਸੀਂ ਕੀ ਕਹੋਗੇ ਮਾਤਾ ਪਿਤਾ ਨੂੰ ਔਰ ਬੱਚਿਆਂ ਦੇ ਲਈ ਵੀ ਕੀ ਸਲਾਹ ਹੋਏਗੀ?
ਦੇਖੋ, ਬੱਚਿਆਂ ਦੀ ਜਿਹੜੀ ਕੰਪਨੀ ਹੈ ਉਹ ਬੜੀ ਮੈਟਰ ਕਰਦੀ ਹੈ।
ਜੀ।
ਦੂਸਰੀ ਗੱਲ, ਜਦੋਂ ਪੇਰੈਂਟਸ ਖੁਦ ਹੈਲਦੀ ਡਾਈਟ ਲੈਂਦੇ ਆ, ਖੁਦ ਐਕਸਰਸਾਈਜ਼ ਕਰਦੇ ਆ, ਤਾਂ ਉਹਦਾ ਇੰਪੈਕਟ ਬੱਚਿਆਂ ਤੇ ਬਹੁਤ ਪੈਂਦਾ। ਜੋ ਵੀ ਐਕਸ਼ਨਸ ਤੁਸੀਂ ਕਰਦੇ ਹੋ, ਉਹ ਹਰ ਚੀਜ਼ ਬੱਚੇ ਨੋਟਿਸ ਕਰਦੇ ਆ ਤੇ ਉਹ ਜ਼ਰੂਰ ਕੋਸ਼ਿਸ਼ ਕਰਦੇ ਆ, ਕਿਉਂਕਿ ਤੁਸੀਂ ਉਹਨਾਂ ਵਾਸਤੇ ਸੁਪਰ ਹੀਰੋਜ਼ ਹੋ, ਕਿ ਅਸੀਂ ਉਹ ਚੀਜ਼ ਕਰੀਏ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਤਾਂ ਆਪਣਾ ਲਾਈਫ ਸਟਾਈਲ ਇੰਪਰੂਵ ਕਰਨਾ ਤਾਂ ਕਿ ਬੱਚੇ ਉਸ ਨੂੰ ਫੋਲੋ ਕਰਨ, ਬਹੁਤ ਜ਼ਰੂਰੀ ਹੈ।
ਜੀ, ਇੱਕ ਹੋਰ ਕਾਲਰ ਡਾਕਟਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਸਮੱਸਿਆ ਸੁਣਦੇ ਹਾਂ। ਕੀ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਤੁਹਾਨੂੰ ਆਵਾਜ਼ ਮਿਲ ਜੀ?
ਡਾਕਟਰ, ਮੇਰਾ ਬੇਟਾ 13 ਸਾਲ ਦਾ ਹੈ ਤੇ ਉਹ ਜਦ ਵੀ ਸਕੂਲ ਤੋਂ ਆਉਂਦਾ ਬਸ ਕਮਰ ਦਰਦ ਕਮਰ ਦਰਦ ਕਰਦਾ ਰਹਿੰਦਾ।
ਜੀ
ਕੀ ਪਰੇਸ਼ਾਨੀ ਹੈ?
ਜੀ। ਦੇਖੋ, ਪਰੇਸ਼ਾਨੀ ਇਸ ਤਰੀਕੇ ਨਾਲ ਦੱਸਣੀ ਬਹੁਤ ਮੁਸ਼ਕਿਲ ਹੈ। ਇਹਦੇ ਦੋ ਕਾਰਨ ਹੋ ਸਕਦੇ ਹੈ। ਪਹਿਲੀ ਗੱਲ ਤਾਂ ਬੱਚੇ ਦੇ ਵਿੱਚ ਕੋਈ ਨਾ ਕੋਈ ਕੈਲਸ਼ੀਅਮ, ਵਿਟਾਮਿਨ ਡੀ ਇਸ ਤਰੀਕੇ ਦੀ ਪ੍ਰੋਬਲਮ ਹੈ, ਉਹਦੀ ਕੋਈ ਘਾਟ ਹੈ। ਦੂਸਰਾ ਹੋ ਸਕਦਾ ਹੈ ਬੱਚੇ ਦਾ ਬੈਗ ਬਹੁਤ ਜ਼ਿਆਦਾ ਹੈਵੀ ਹੋ ਸਕਦਾ ਹੈ, ਉਹਦੇ ਕਰਕੇ ਉਹਨੂੰ ਬੈਕ ਪੇਨ ਹੋ ਸਕਦੀ ਹੈ। ਤੀਸਰਾ, ਉਹਦਾ ਸਕੂਲ ਦੇ ਵਿੱਚ ਪੋਸਚਰ ਕਿਸ ਤਰੀਕੇ ਦਾ ਰਹਿੰਦਾ, ਉਹ ਇੱਕ ਸਮੱਸਿਆ ਹੋ ਸਕਦੀ। ਤੇ ਇਹ ਸਾਰੇ ਸਮੱਸਿਆਵਾਂ ਨੂੰ ਦੇਖ ਕੇ ਹੀ ਆਪਾਂ ਡਿਸਾਈਡ ਕਰ ਸਕਦੇ ਹਾਂ ਕਿ ਕੀ ਪ੍ਰੋਬਲਮ ਹੈ।
ਜੀ ਡਾਕਟਰ, ਇੱਕ ਚੀਜ਼ ਹੋਰ ਬੜੀ ਇੰਟਰਸਟਿੰਗ ਇਹਦੇ ਵਿੱਚ ਹੈ ਜੋ ਦੇਖਣ ਨੂੰ ਮਿਲਦੀ ਹੈ ਕਿ ਵਿਟਾਮਿਨ ਡੀ ਦੀ ਦਿੱਕਤ ਵਾਕਈ ਬਹੁਤ ਕਾਮਨ ਹੋ ਗਈ ਹੈ, ਕਿਉਂਕਿ ਹੁਣ ਜੋ ਲੋਕਾਂ ਦੇ ਘਰ ਵੀ ਅੰਦਰ ਹੀ ਅੰਦਰ ਜਿਹੜੇ ਨੇ ਉਹ ਰਹਿੰਦੇ ਨੇ। ਪਹਿਲਾ ਸਮਾਂ ਹੁੰਦਾ ਸੀ ਕਿ ਖੁੱਲੇ ਵਿਹੜੇ ਹੁੰਦੇ ਸੀ, ਘਰ ਦੀਆਂ ਛੱਤਾਂ ਤੇ ਜਾਂ ਵਿਹੜੇ ਦੇ ਵਿੱਚ ਵੀ ਲੋਕ ਜਿਹੜੇ ਸੀ ਉਹ ਸੌਂਦੇ ਸੀ ਤੇ ਸਵੇਰ ਦੀ ਧੁੱਪ ਜਿਹੜੀ ਸੀ ਉਹ ਸਰੀਰ ਨੂੰ ਮਿਲਦੀ ਸੀ। ਵਿਟਾਮਿਨ ਡੀ ਦੀ ਕਮੀ ਜਿਹੜੀ ਸੀ ਉਹ ਕਦੀ ਕਮੀ ਮਹਿਸੂਸ ਨਹੀਂ ਸੀ ਹੁੰਦੀ, ਲੇਕਿਨ ਹੁਣ ਇਹ ਚੀਜ਼ਾਂ ਡਾਕਟਰ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਇਹ ਵੀ ਇੱਕ ਵੱਡੀ ਕਾਰਨ ਹੋ ਸਕਦੀ ਹੈ ਕਿ ਅਗਰ ਬੱਚਾ ਸ਼ਿਕਾਇਤ ਕਰ ਰਿਹਾ ਤੇ।
ਬਿਲਕੁਲ ਜੀ, ਵਿਟਾਮਿਨ ਡੀ ਦੀ ਘਾਟ ਇੱਕ ਬਹੁਤ ਮੇਜਰ ਸਮੱਸਿਆ ਹੈ ਜੋ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨੂੰ ਹੋ ਰਹੀ ਹੈ। ਇਹਦਾ ਕਾਰਨ ਇਹੀ ਹੈ ਕਿ ਆਪਾਂ ਗਰਮੀ ਦੇ ਕਾਰਨ ਜਾਂ ਕਿਸੇ ਵੀ ਕਾਰਨ, ਆਪਣੀ ਆਫਿਸ ਜੌਬਸ ਦੇ ਕਾਰਨ, ਸਕੂਲਿੰਗ ਦੇ ਕਾਰਨ ਆਪਾਂ ਧੁੱਪ ਦੇ ਵਿੱਚ ਨਹੀਂ ਨਿਕਲ ਸਕਦੇ।
ਜੀ।
ਤੇ ਵਿਟਾਮਿਨ ਡੀ ਦਾ ਅਨਫੋਰਚੂਨੇਟਲੀ ਸੋਰਸ ਬਹੁਤ ਘੱਟ ਹੈ ਡਾਈਟ ਦੇ ਵਿੱਚ। ਠੀਕ ਹੈ, ਇਹ ਇੱਕ ਕਾਰਨ ਹੈ।
ਜੀ ਠੀਕ ਹੈ। ਤਾਂ ਇੱਕ ਹੋਰ ਕਾਲਰ ਸਾਡੇ ਨਾਲ ਬਣੇ ਹੋਏ ਨੇ, ਉਹਨਾਂ ਦਾ ਵੀ ਸਵਾਲ ਲੈਂਦੇ ਆ। ਕੀ ਹੈ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਵੀਰ ਸਿੰਘ ਜੀ, ਆਪਣਾ ਪਟਿਆਲੇ ਤੋਂ ਗੱਲ ਕਰ ਰਹੇ ਜੀ।
ਜੀ ਸਰ।
ਹਾਂਜੀ, ਮੈਂ ਡਾਕਟਰ ਸਾਹਿਬ ਨਾਲ ਗੱਲ ਕਰਨੀ ਸੀ ਜੀ। ਮੇਰੀ ਨਾ 10 ਕਲਾਸ 'ਚ ਗੁੜੀਆ ਪੜ੍ਹਦੀ ਜੀ, ਉਹਨੂੰ ਨਾ ਨੀਂਦ ਬਹੁਤ ਜ਼ਿਆਦਾ ਆਉਂਦੀ। ਉਹ ਨਾ ਜੀ 24 ਘੰਟਿਆਂ ਦੇ ਵਿੱਚ ਸਿਰਫ ਆਪਣਾ ਸਕੂਲ ਟਾਈਮ ਜਾਂਦੀ, ਉਸ ਤੋਂ ਬਾਅਦ ਸਾਰਾ ਦਿਨ ਰਾਤ ਸੁੱਤੀ ਰਹਿੰਦੀ ਹੈ ਜੀ।
ਜੀ।
ਤੁਹਾਡੀ ਬੱਚੀ 10th class ਦੇ ਵਿੱਚ ਹੈ?
ਉਹਦੇ ਬਾਰੇ ਪੁੱਛਣਾ ਸੀਗਾ ਜੀ ਡਾਕਟਰ ਸਾਹਿਬ ਤੋਂ ਵੀ ਇਹ ਕੀ ਸਮੱਸਿਆ ਹੈ ਮੈਡਮ?
10th class ਦੇ ਵਿੱਚ ਹੈ ਬੱਚਾ?
ਜੀ।
ਜੀ।
ਬੱਚੀ 10th class ਦੇ ਵਿੱਚ ਹੈ ਤੁਹਾਡੀ?
ਸਰ, ਤੁਹਾਨੂੰ ਆਵਾਜ਼ ਮਿਲ ਪਾ ਰਹੀ ਹੈ?
ਹਾਂਜੀ ਮੈਡਮ, ਮਿਲ ਪਾ ਰਹੀ ਹੈ ਜੀ ਆਵਾਜ਼।
10th class 'ਚ ਤੁਹਾਡੀ ਗੁੜੀਆ ਪੜ੍ਹਦੀ ਹੈ?
ਹਾਂਜੀ ਮੈਡਮ।
ਜੀ ਡਾਕਟਰ।
ਠੀਕ ਹੈ। ਦੇਖੋ, ਜਦੋਂ ਬੱਚਾ 10th class ਦੇ ਵਿੱਚ ਹੈ, ਖਾਸ ਕਰਕੇ ਫੀਮੇਲ ਪੇਸ਼ੈਂਟਸ, ਇਸ ਟਾਈਮ ਤੇ ਪੀਰੀਅਡਸ ਆਣੇ ਸ਼ੁਰੂ ਹੋ ਜਾਂਦੇ ਆ।
ਜੀ।
ਹੋ ਸਕਦਾ ਉਹਦੇ ਵਿੱਚ ਹੀਮੋਗਲੋਬਿਨ ਦੀ ਕਮੀ ਚੱਲ ਰਹੀ ਹੋਵੇ, ਉਹਦੇ ਕਰਕੇ ਉਹ ਥੱਕੀ ਥੱਕੀ ਰਹਿ ਰਹੀ ਹੋਵੇ। ਦੂਸਰਾ, ਇਸ ਟਾਈਮ ਤੇ ਹਾਰਮੋਨਲ ਚੇਂਜਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਤਾਂ ਬੱਚੇ ਨੂੰ ਲੋਕਾਂ ਨਾਲ ਜ਼ਿਆਦਾ ਗੱਲਾਂ ਕਰਨੀਆਂ ਵੈਸੇ ਹੀ ਪਸੰਦ ਨਹੀਂ ਆਉਂਦੀਆਂ, ਕੁਛ ਨਾ ਕੁਛ ਇਮੋਸ਼ਨਲ ਪ੍ਰੋਬਲਮਸ ਰਹਿੰਦੀਆਂ, ਤਾਂ ਉਹ ਵੀ ਇੱਕ ਸਮੱਸਿਆ ਹੋ ਸਕਦੀ ਹੈ ਕਿ ਉਹ ਘਰੇ ਥੱਕੀ ਥੱਕੀ ਮਹਿਸੂਸ ਕਰਦੀ ਹੋਵੇ ਤੇ ਲੋਕਾਂ ਤੋਂ ਦੂਰ ਰਹਿਣਾ ਪਸੰਦ ਕਰਦੀ ਹੈ।
ਜੀ, ਕਿਉਂਕਿ
ਤਾਂ ਇਹਦੀ ਜਾਂਚ ਕਰਵਾਉਣਾ, ਇਹਨੂੰ ਅੱਛੀ ਪ੍ਰੋਪਰ ਕਾਉਂਸਲਿੰਗ ਕਰਵਾਉਣਾ, ਫਿਰ ਹੀ ਆਪਾਂ ਦੱਸ ਸਕਦੇ ਹਾਂ ਉਹਦਾ ਇਲਾਜ ਕੀ ਕੀਤਾ ਜਾ ਸਕਦਾ।
ਯਾਨੀ ਡਾਕਟਰ, ਜੋ ਤੁਸੀਂ ਕਹਿਣਾ ਚਾਹ ਰਹੇ ਸੀ ਕਿ ਇੱਕ ਡਿਪਰੈਸ ਅਗਰ ਬੱਚਾ ਰਹਿ ਰਿਹਾ ਤਾਂ ਉਹ ਵੀ ਹੋ ਸਕਦਾ ਕਿ ਉਹ ਜ਼ਿਆਦਾ ਸੌ ਰਿਹਾ ਹੋਏ, ਔਰ ਅਜਿਹੇ 'ਚ ਜ਼ਰੂਰੀ ਹੈ ਕਿ ਬੱਚੇ ਜਿਹੜੇ ਨੇ ਉਹ ਮਾਪੇ ਨਾਲ, ਮਾਤਾ ਪਿਤਾ ਦੇ ਨਾਲ ਖੁੱਲ੍ਹ ਕੇ ਗੱਲ ਕਰਨ ਔਰ ਮਾਤਾ ਪਿਤਾ ਬੱਚੇ ਦੇ ਬਿਹੇਵੀਅਰ ਨੂੰ ਨੋਟ ਕਰਨ।
ਜੀ ਜੀ ਜੀ।
ਠੀਕ ਹੈ। ਔਰ ਡਾਕਟਰ, ਇਸ ਤੋਂ ਇਲਾਵਾ ਜੋ ਖੇਲ ਕੂਦ ਜਾਂ ਕਹਿ ਲਓ ਗਰਾਊਂਡ ਦੇ ਵਿੱਚ ਘੱਟੋ ਘੱਟ ਉਮਰ ਦੇ ਹਿਸਾਬ ਦੇ ਨਾਲ ਕੀ ਤੁਸੀਂ ਸੁਜੈਸਟ ਕਰੋਗੇ ਕਿ ਬੱਚੇ ਨੂੰ ਜਿਹੜਾ ਹੈ ਉਹ ਫਿਜ਼ੀਕਲ ਐਕਸਰਸਾਈਜ਼ ਜਾਂ ਐਕਟੀਵਿਟੀ ਕਰਨੀ ਹੀ ਚਾਹੀਦੀ ਹੈ ਹਰ ਰੋਜ਼?
ਦੇਖੋ, ਬੱਚੇ ਨੂੰ ਖੇਡ ਨਾਲ ਪਿਆਰ ਹੋਣਾ ਚਾਹੀਦਾ ਹੈ, ਧੱਕੇ ਨਾਲ ਬੱਚਾ ਨਹੀਂ ਖੇਡੇਗਾ।
ਜੀ। ਹੂੰ
ਜੋ ਵੀ ਖੇਡ ਬੱਚਾ ਖੇਡਣਾ ਚਾਹੁੰਦਾ ਹੈ, ਉਹਨੂੰ ਦਿਨ ਦੇ ਵਿੱਚ ਅਲਾਉ ਕੀਤਾ ਜਾਵੇ ਘੰਟਾ ਡੇਢ ਘੰਟਾ ਕਿ ਉਹ ਆਪਣਾ ਖੇਲੇ।
ਹੂੰ
ਉਹਦੇ ਨਾਲ ਜੋ ਆਪਾਂ ਹੁਣੇ ਗੱਲਾਂ ਕੀਤੀਆਂ, ਬਿਹੇਵੀਅਰ ਪ੍ਰੋਬਲਮਸ ਵੀ ਘੱਟ ਜਾਂਦੀਆਂ, ਬੱਚਾ ਐਕਟਿਵ ਵੀ ਰਹਿੰਦਾ ਹੈ ਤੇ ਬੱਚੇ ਦੀ ਗਰੋਥ ਵੀ ਅੱਛੀ।
ਹੂੰ ਡਾਕਟਰ, ਇੱਕ ਜੋ ਚੀਜ਼ ਹੋ ਰਹੀ ਹੈ ਸਾਡੀ ਸੁਸਾਇਟੀ ਦੇ ਅੰਦਰ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹਾਈ ਹੋ ਗਿਆ ਹੈ ਔਰ ਬੱਚੇ ਦਾ ਸ਼ਡਿਊਲ ਜਿਹੜਾ ਉਹ ਇੰਨਾ ਬਿਜ਼ੀ ਹੈ ਪੂਰੇ ਦਿਨ ਕਿ ਉਹ ਸਕੂਲ ਤੋਂ ਆ ਰਿਹਾ ਹੈ, ਆਉਂਦਾ ਹੀ ਟਿਊਸ਼ਨ ਕਲਾਸ ਜਿਹੜੀ ਹੈ ਉਹ ਬੱਚਾ ਚਲਾ ਜਾਂਦਾ ਹੈ। ਤਾਂ ਅਜਿਹੇ ਦੇ ਵਿੱਚ ਕਿਵੇਂ ਇਸ ਚੀਜ਼ ਨੂੰ ਬੈਲੈਂਸ ਕੀਤਾ ਜਾਏ ਕਿ ਫਿਜ਼ੀਕਲ ਐਕਟੀਵਿਟੀ ਵੀ ਔਰ ਬੱਚੇ ਦੀ ਪੜ੍ਹਾਈ ਵੀ, ਇਸ ਨੂੰ ਕਿਵੇਂ ਮਾਤਾ ਪਿਤਾ ਜਿਹੜੇ ਆ ਉਹ ਬੈਲੈਂਸ ਕਰ ਸਕਦੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਸਕੂਲਾਂ ਨੂੰ ਵੀ ਬੜਾ ਚਾਹੀਦਾ ਹੈ ਕਿ ਆਪਾਂ ਬੱਚਿਆਂ ਨੂੰ ਇੱਕ ਟਾਈਮ ਤੇ ਫਿਕਸ ਸ਼ਡਿਊਲ ਦੇ ਹਿਸਾਬ ਨਾਲ ਇੱਕ ਖੇਡਣ ਦਾ ਪੀਰੀਅਡ ਦਿੱਤਾ ਜਾਵੇ ਜੋ ਦਿੱਤਾ ਜਾਂਦਾ ਹੈ, ਤੇ ਇਨਸ਼ੋਰ ਕੀਤਾ ਜਾਵੇ ਕਿ ਹਰ ਬੱਚਾ ਖੇਡ ਰਿਹਾ।
ਹੂੰ ਹੂੰ
ਜਿੱਦਾਂ ਕਾਪੀ ਚੈੱਕ ਕਰਕੇ ਇਨਸ਼ੋਰ ਕੀਤਾ ਜਾਂਦਾ ਬੱਚਾ ਕਿੰਨਾ ਹੋਮਵਰਕ ਕਰਕੇ ਲੈ ਕੇ ਆਇਆ, ਇੱਦਾਂ ਦਾ ਪ੍ਰੋਟੋਕੋਲ ਹੋਵੇ ਕਿ ਬੱਚਾ ਘਰੇ ਕਿੰਨਾ ਖੇਲਿਆ ਹੈ, ਤਾਂ ਉਹ ਇੱਕ ਬਹੁਤ ਜ਼ਰੂਰੀ ਹੈ।
ਹੂੰ ਹੂੰ
ਉਸਦੇ ਐਕਸਟਰਾ ਮਾਰਕਸ ਚਾਹੇ ਦੇ ਕੇ ਬੱਚੇ ਨੂੰ ਲਾਲਚ ਦਿੱਤਾ ਜਾਵੇ ਕਿ ਉਹ ਖੇਲਾਂ ਵੱਲ ਜਾਵੇ।
ਜੀ, ਠੀਕ ਹੈ। ਇੱਕ ਹੋਰ ਕਾਲਰ ਡਾਕਟਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਵੀ ਸਮੱਸਿਆ ਸੁਣਦੇ ਹਾਂ।
ਠੀਕ ਹੈ ਜੀ।
ਕੀ ਹੈ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਜੀ ਸਰ, ਤੁਸੀਂ ਆਪਣਾ ਨਾਮ ਦੱਸ ਕੇ ਸਮੱਸਿਆ ਦੱਸ ਸਕਦੇ ਹੋ, ਡਾਕਟਰ ਸੁਣ ਰਹੇ ਨੇ।
ਹਾਂਜੀ, ਬਲਵੀਰ ਸਰਪੰਚ ਬੋਲ ਰਿਹਾ ਚੰਡੀਗੜ੍ਹ ਤੋਂ ਜੀ।
ਜੀ।
ਮੇਰਾ ਨਾ ਬੱਚਾ ਜੀ, ਮੇਰਾ ਪੋਤਾ ਇੱਕ,
ਜੀ।
ਉਹ ਵੈਸੇ ਤਾਂ 8 ਸਾਲ ਦਾ ਜੀ, ਹੈਲਦੀ ਵੀ ਹੈ, ਸਭ ਕੁਛ ਠੀਕ ਹੈ, ਪਰ ਉਹਦੀ ਥੋੜ੍ਹੀ ਜਿਹੀ ਲੰਬਾਈ ਘੱਟ ਹੋ ਗਈ।
ਜੀ।
ਹੈਲੋ।
ਜੀ।
ਜੀ, ਠੀਕ ਹੈ।
ਮੈਂ ਕਿਹਾ ਉਹਦੀ ਲੰਬਾਈ ਥੋੜ੍ਹੀ ਘੱਟ ਹੋ ਰਹੀ ਆ।
ਠੀਕ ਹੈ। ਦੇਖੋ, ਹਾਈਟ ਦੀ ਜੇ ਆਪਾਂ ਗੱਲ ਕਰੀਏ ਬੱਚੇ 'ਚ, ਜੇ 8 ਸਾਲ ਦਾ ਬੱਚਾ ਹੈ ਤਾਂ ਤੁਹਾਨੂੰ ਹਾਲੇ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਬੱਚਾ ਹੌਲੀ ਹੌਲੀ ਗਰੋ ਕਰਦਾ। ਜਦੋਂ ਬੱਚੇ ਦੀ ਮੈਚੁਰ ਹੁੰਦਾ, ਗਰੋਥ ਹੁੰਦੀ ਹੈ, ਹਾਰਮੋਨਲ ਗਰੋਥ ਜਿਹਨੂੰ ਆਪਾਂ ਕਹਿੰਦੇ ਆ, ਤਾਂ ਇੱਕੋ ਦਮ ਗਰੋਥ ਵੱਧਦੀ ਹੈ ਉਸ ਟਾਈਮ ਤੇ।
ਹੂੰ
ਠੀਕ ਹੈ। ਦੂਸਰੀ ਗੱਲ, ਸਭ ਕੁਝ ਡਿਪੈਂਡ ਕਰਦਾ ਪੇਰੈਂਟਸ ਦੀ ਹਾਈਟ ਤੇ। ਜੇ ਪੇਰੈਂਟਸ ਦੀ ਹਾਈਟ ਅੱਛੀ ਹੈ ਤਾਂ ਬੱਚੇ ਦੀ ਹਾਈਟ ਕਾਫੀ ਚਾਂਸਸ ਹੈ ਕਿ ਗਰੋ ਕਰੇ।
ਹੂੰ ਇਸ ਤੋਂ ਪਹਿਲਾਂ ਡਾਕਟਰ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਜੋ ਐਕਟੀਵਿਟੀ ਹੈ, ਫਿਜ਼ੀਕਲ ਐਕਟੀਵਿਟੀ, ਉਹ ਬੱਚੇ ਦੀ ਬਹੁਤ ਜ਼ਰੂਰੀ ਹੈ ਕਿ ਬੱਚਾ ਗਰਾਊਂਡ 'ਚ ਜਾਏ ਔਰ ਬੱਚਿਆਂ ਨੂੰ ਖੇਡਾਂ ਦੇ ਨਾਲ ਪਿਆਰ ਹੋਏ। ਇੱਕ ਸਵਾਲ ਮੇਰਾ ਇਹ ਹੈ ਡਾਕਟਰ ਕਿ ਬੱਚਿਆਂ ਨੂੰ ਸ਼ਾਇਦ ਉਹ ਇਨਫ ਟਾਈਮ ਪੇਰੈਂਟਸ ਦੇ ਵੀ ਰਹੇ ਨੇ ਬਹੁਤਿਆਂ ਦੇ ਘਰਾਂ ਦੇ ਵਿੱਚ, ਲੇਕਿਨ ਬੱਚੇ ਮੋਬਾਈਲ ਫੋਨ ਦੇ ਉੱਤੇ ਗੇਮ ਖੇਡਦੇ ਨੇ ਰੈਦਰ ਦੈਨ ਕਿ ਉਹ ਗਰਾਊਂਡ ਦੇ ਵਿੱਚ ਜਾਣ। ਸਵਾਲ ਮੇਰਾ ਇਹ ਹੈ ਡਾਕਟਰ ਕਿ ਇਸ ਤਰੀਕੇ ਦੇ ਨਾਲ ਬੱਚਾ, ਇੱਕ ਤਾਂ ਉਹਨਾਂ ਦਾ ਪੋਸਚਰ ਜਿਹੜਾ ਹੈ ਉਹ ਵਿਗੜਦਾ ਹੈ, ਕਈ ਕਈ ਘੰਟੇ ਜਿਹੜੇ ਨੇ ਉਹ ਬੱਚੇ ਮੋਬਾਈਲ ਫੋਨ ਦੇ ਉੱਤੇ ਗੇਮ ਖੇਡ ਰਹੇ ਨੇ ਜਾਂ ਫਿਰ ਉਹ ਕੰਪਿਊਟਰ ਦੇ ਉੱਤੇ ਖੇਡ ਰਹੇ ਨੇ, ਕਿ ਇਹ ਚੀਜ਼ਾਂ ਬੱਚੇ ਦੀਆਂ ਹੱਡੀਆਂ ਨੂੰ ਕਮਜ਼ੋਰ ਕਰਨ 'ਚ ਕੋਈ ਰੋਲ ਅਦਾ ਕਰਦੀਆਂ ਨੇ? ਕੋਈ ਲਿੰਕ ਹੈ ਇਸ ਚੀਜ਼ ਦੇ ਨਾਲ?
ਬਿਲਕੁਲ ਜੀ, ਬਿਲਕੁਲ। ਇਹ ਬੱਚਿਆਂ ਦੀਆਂ ਨਹੀਂ, ਆਪਣੀਆਂ ਹੱਡੀਆਂ ਨੂੰ ਵੀ ਕਮਜ਼ੋਰ ਕਰਦੀਆਂ। ਜਿੰਨਾ ਤੁਸੀਂ ਐਕਟਿਵ ਰਹੋਗੇ, ਉਨੀਆਂ ਤੁਹਾਡੀਆਂ ਹੱਡੀਆਂ ਗਰੋ ਕਰਨਗੀਆਂ। ਕੁਦਰਤ ਆਪਣੀ ਹੱਡੀ ਨੂੰ ਉਦੋਂ ਹੀ ਗਰੋ ਕਰੇਗੀ ਜਦੋਂ ਆਪਾਂ ਦਿਖਾਵਾਂਗੇ ਕਿ ਅਸੀਂ ਚੱਲ ਰਹੇ ਹਾਂ, ਅਸੀਂ ਭੱਜ ਰਹੇ ਹਾਂ, ਸਾਨੂੰ ਲੋੜ ਹੈ ਉਸ ਚੀਜ਼ ਦੀ। ਤੇ ਬੱਚੇ ਜਿਹੜੇ ਸਾਰਾ ਦਿਨ ਫੋਨ ਯੂਜ਼ ਕਰਦੇ ਆ, ਉਹਨੂੰ ਬਾਹਰ ਲੈ ਕੇ ਆਉਣਾ ਇਸ ਰਿਸਪੌਂਸਿਬਿਲਟੀ ਆਫ ਪੇਰੈਂਟਸ। ਜੇ ਉਹਨਾਂ ਦਾ ਪੀਅਰ ਹੈ ਜਿਹੜਾ ਗਰੋ ਕਰ ਰਿਹਾ, ਜਿੰਨਾ ਬੱਚਿਆਂ ਨਾਲ ਉਹ ਖੇਡਦੇ ਆ, ਤਾਂ ਬੱਚਾ ਕੋਸ਼ਿਸ਼ ਕਰਦਾ ਕਿ ਮੈਂ ਉਹਨਾਂ ਨਾਲ ਖੇਡਾਂ। ਪਰ ਜੇ ਉਹਦੇ ਨਾਲ ਕੋਈ ਖੇਡਣ ਵਾਸਤੇ ਹੈ ਹੀ ਨਹੀਂ ਹੈ, ਹੀ is alone. ਅੱਜ ਕੱਲ੍ਹ ਜਿੱਦਾਂ ਸਿੰਗਲ ਫੈਮਿਲੀ ਚੱਲ ਰਹੀਆਂ ਨੇ, ਠੀਕ, ਪੇਰੈਂਟਸ ਕੋਲ ਟਾਈਮ ਨਹੀਂ ਹੈ, ਤਾਂ ਬੱਚਾ ਆਪਦਾ ਟਾਈਮ ਪਾਸ ਫੋਨ ਤੇ ਕਰਦਾ।
ਠੀਕ ਹੈ। ਹਾਲਾਂਕਿ ਡਾਕਟਰ ਇਹ ਵੀ ਦੇਖਿਆ ਜਾਂਦਾ ਕਿ ਬਹੁਤ ਸਾਰੇ ਪੇਰੈਂਟਸ ਸਟਰਗਲ ਕਰਦੇ ਨੇ ਕਿਉਂਕਿ ਇਹ ਆਦਤ ਛੁਡਵਾ ਪਾਣੀ, ਕੋਵਿਡ ਤੋਂ ਬਾਅਦ ਹਾਲਾਤ ਬਿਲਕੁਲ, ਸਿਨੈਰੀਓ ਬਿਲਕੁਲ ਡਾਕਟਰ ਚੇਂਜ ਹੈ, ਚਾਹੇ ਉਹ ਵੱਡੇ ਨੇ, ਅਡਲਟਸ ਨੇ, ਚਾਹੇ ਉਹ ਬੱਚੇ ਨੇ, ਮੋਬਾਈਲ ਫੋਨ ਦੀ ਵਰਤੋਂ, ਗੈਜਟਸ ਦੀ ਵਰਤੋਂ ਬਹੁਤ ਜ਼ਿਆਦਾ ਹੋ ਗਈ ਹੈ, ਤਾਂ ਅਜਿਹੇ ਦੇ ਵਿੱਚ ਇਸ ਦਾ ਅਸਰ ਸਰੀਰ ਦੇ ਉੱਤੇ ਪੈਂਦਾ ਹੈ। ਲੇਕਿਨ ਕਿਵੇਂ ਇਸ ਤਰੀਕ ਨੂੰ ਅਗਰ ਕਿਸੇ ਨੂੰ ਇਸ਼ੂ ਆ ਗਿਆ, ਇਹ ਮਸਲ ਇੰਬੈਲੈਂਸ ਦੀ ਦਿੱਕਤ ਆ ਗਈ ਹੈ, ਸਮੱਸਿਆ ਆ ਗਈ ਡਾਕਟਰ, ਫਿਰ ਕੀ ਆਪਸ਼ਨ ਸਾਡੇ ਕੋਲ ਰਹਿੰਦੇ ਨੇ ਇਸ ਦੇ ਟ੍ਰੀਟਮੈਂਟ ਨੂੰ ਲੈ ਕੇ?
ਦੇਖੋ, ਮਸਲ ਇੰਬੈਲੈਂਸ ਤੁਸੀਂ ਬਹੁਤ ਵੱਡੀ ਟਰਮ ਯੂਜ਼ ਕੀਤੀ ਹੈ। ਮਸਲ ਇੰਬੈਲੈਂਸ ਯੂਜ਼ਲੀ ਕੋਈ ਨਾ ਕੋਈ ਕੰਜੈਨੀਟਲ ਪ੍ਰੋਬਲਮ ਕਰਕੇ ਹੁੰਦਾ ਹੈ। ਮਸਲ ਇੰਬੈਲੈਂਸ ਜੋ ਹੈ, ਗੱਲ ਹੈ ਮਸਲ ਫਟੀਗ, ਮਸਲ ਪੇਨ ਜੇ ਆਪਾਂ ਗੱਲ ਕਰੀਏ ਤਾਂ ਉਹ ਆਪਣਾ ਜਿੰਨਾ ਫਿਜ਼ੀਕਲੀ ਬੱਚਾ ਐਕਟਿਵ ਕਰੋਗੇ, ਉਹਨੂੰ ਉਨੀ ਹੀ ਘੱਟ ਪ੍ਰੋਬਲਮ ਹੋਏਗੀ।
ਜੀ, ਤਾਂ ਸੰਪਰਕ ਜਿਹੜਾ ਹੈ ਉਹ ਸਾਡਾ ਟੁੱਟਿਆ, ਲੇਕਿਨ ਦੁਬਾਰਾ ਕੋਸ਼ਿਸ਼ ਕਰਾਂਗੇ ਕਿ ਜਲਦ ਡਾਕਟਰ ਸਾਡੇ ਨਾਲ ਜੁੜਨ ਔਰ ਬੇਹੱਦ ਅਹਿਮ ਉਹ ਜਾਣਕਾਰੀ ਦੇ ਰਹੇ ਸੀ। ਡਾਕਟਰ, ਤੁਸੀਂ ਜ਼ਿਕਰ ਕਰ ਰਹੇ ਸੀ ਟ੍ਰੀਟਮੈਂਟ ਦਾ ਔਰ ਗੰਭੀਰ ਸਮੱਸਿਆ ਜੋ ਅੱਗੇ ਜਾ ਕੇ ਹੁੰਦੀ ਹੈ ਉਸ ਨੂੰ ਲੈ ਕੇ। ਜੀ।
ਜੀ, ਮੈਂ ਉਹੀ ਕਹਿ ਰਿਹਾ ਸੀ ਕਿ ਮਸਲ ਇੰਬੈਲੈਂਸ ਤੇ ਮਸਲ ਪੇਨ ਦੋਨਾਂ ਬਹੁਤ ਡਿਫਰੈਂਟ ਟਰਮਸ ਨੇ। ਮਸਲ ਇੰਬੈਲੈਂਸ ਜਿਹੜਾ ਹੁੰਦਾ ਹੈ ਬੱਚਿਆਂ 'ਚ, ਕਿਸੇ ਨਾ ਕਿਸੇ ਬਿਮਾਰੀ ਕਰਕੇ ਹੋ ਸਕਦਾ। ਮਸਲ ਪੇਨ, ਫਟੀਗ ਇਹ ਯੂਜ਼ਲੀ ਕਿਸੇ ਨਾ ਕਿਸੇ ਚੀਜ਼ ਦੀ ਕਮੀ ਕਰਕੇ ਹੋ ਸਕਦਾ ਹੈ। ਤਾਂ ਮਸਲ ਪੇਨ ਨੂੰ ਆਪਾਂ ਠੀਕ ਕਰ ਸਕਦੇ ਹਾਂ। ਮਸਲ ਇੰਬੈਲੈਂਸ ਆਪਾਂ ਨੂੰ ਪ੍ਰੋਪਰ ਇਵੈਲੂਏਸ਼ਨ ਕਰਨੀ ਪਏਗੀ, ਕੀ ਕਾਰਨ ਹੈ, ਕਿਉਂ ਹੋ ਰਿਹਾ ਹੈ, ਕਿਹੜੀ ਬਿਮਾਰੀ ਨਾਲ ਰਿਲੇਟਡ ਹੈ। ਇਹ ਸਾਰਾ ਕੁਝ ਕਰਕੇ ਹੀ ਆਪਾਂ ਉਹਨਾਂ ਵਿੱਚ ਕੁਛ ਨਾ ਕੁਛ ਟ੍ਰੀਟਮੈਂਟ ਦੱਸ ਸਕਦੇ ਹਾਂ।
ਜਦੋਂ ਟ੍ਰੀਟਮੈਂਟ ਵੱਲ ਡਾਕਟਰ ਜਾਂ ਤੁਸੀਂ ਟ੍ਰੀਟਮੈਂਟ ਸੁਜੈਸਟ ਕਰਦੇ ਹੋ ਕਿਸੇ ਪੇਸ਼ੈਂਟ ਨੂੰ, ਤਾਂ ਕੀ ਉਸ ਦੇ ਵਿੱਚ ਫਿਜ਼ੀਕਲ ਐਕਸਰਸਾਈਜ਼ਸ ਵੀ ਰეკਮੈਂਡ ਹੁੰਦੀਆਂ ਨੇ?
ਬਿਲਕੁਲ ਜੀ, ਬਿਲਕੁਲ। ਉਸ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਫਿਜ਼ੀਕਲ ਐਕਟੀਵਿਟੀਜ਼ ਜਾਂ ਫਿਜ਼ੀਓਥੈਰੇਪੀ ਦਾ ਹੀ ਰੋਲ ਹੁੰਦਾ, ਜੋ ਅਸੀਂ ਦੱਸਦੇ ਹਾਂ। ਅਸੀਂ ਬੱਚੇ ਦੀ ਫਿਜ਼ੀਓਥੈਰੇਪੀ ਹੀ ਸਟਾਰਟ ਕਰਦੇ ਹਾਂ।
ਜੀ, ਔਰ ਇਹ ਪ੍ਰੋਸੈਸ ਕਿੰਨੀ ਦੇਰ ਤੱਕ ਡਾਕਟਰ ਚੱਲਦਾ ਹੈ, ਕਿੰਨਾ ਲੰਬਾ ਹੋ ਸਕਦਾ ਹੈ?
ਨਹੀਂ, ਇਹ ਪ੍ਰੋਸੈਸ ਨਹੀਂ ਹੈ। ਥੋੜੇ ਦਿਨ ਫਿਜ਼ੀਓਥੈਰੇਪੀ ਕਰਾ ਕੇ, ਮੇਨ ਤਾਂ ਦੇਖੋ ਫਿਜ਼ੀਓਥੈਰੇਪੀ ਦਾ ਕੰਮ ਕੀ ਹੈ, ਐਕਸਰਸਾਈਜ਼ ਕਰਵਾ ਕੇ ਬੱਚੇ ਦੀ ਮਸਲ ਸਟਰੈਂਥ ਬਿਲਡ ਕਰਨਾ।
ਜੀ ਜੀ
ਉਹ ਐਕਸਰਸਾਈਜ਼ ਦੇ ਨਾਲ ਤੁਸੀਂ ਆਪ ਜੇ ਪਲੇਗਰਾਊਂਡ 'ਚ ਲੈ ਕੇ ਜਾਓਗੇ ਬੱਚੇ ਨੂੰ, ਤਾਂ ਆਪ ਆਟੋਮੈਟਿਕਲੀ ਫਿਜ਼ੀਓਥੈਰੇਪੀ ਦਾ ਹੀ ਕੰਮ ਹੋਏਗਾ।
ਜੀ, ਠੀਕ ਹੈ। ਇੱਕ ਹੋਰ ਕਾਲਰ ਸਾਡੇ ਨਾਲ ਬਣੇ ਨੇ, ਉਹਨਾਂ ਦੀ ਸਮੱਸਿਆ ਸੁਣਦੇ ਹਾਂ। ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਜੀ।
ਗੁਰਵਿੰਦਰ ਕੌਰ ਬੋਲ ਰਹੇ ਜੀ ਅੰਮ੍ਰਿਤਸਰ ਸੇ।
ਜੀ ਮੈਮ।
ਮੈਮ, ਆਪਾਂ ਬੱਚੇ ਦੀ ਹਾਈਟ ਬਾਰੇ, 13 ਸਾਲ ਦਾ ਬੱਚਾ ਵਾ, ਉਹਦੀ ਹਾਈਟ ਗਰੋਥ ਨਹੀਂ ਕਰਦੀ। ਜਿਵੇਂ ਕਹਿ ਰਹੇ ਕਿ ਮਾਂ ਬਾਪ 'ਤੇ ਡਿਪੈਂਡ ਹੁੰਦਾ, ਜੇ ਦੋਨਾਂ ਦੇ ਵਿੱਚ ਇੱਕ ਜਾਣੇ ਦੀ ਹਾਈਟ ਹੋਵੇ ਤਾਂ ਅਦਰਵਾਈਜ਼ ਚੱਲੇਗਾ, ਤੇ ਬਾਕੀ ਕੀ ਕਰਨਾ ਚਾਹੀਦਾ? 13 ਸਾਲ ਦਾ ਬੱਚਾ, ਹਾਈਟ ਗਰੋਥ ਨਹੀਂ ਹੋ ਰਹੀ ਜੀ।
ਦੇਖੋ, ਉਹਦੇ ਵਾਸਤੇ ਤੁਸੀਂ ਸਿਰਫ ਜੋ ਕਰ ਸਕਦੇ ਹੋ, ਕੈਲਸ਼ੀਅਮ ਵਿਟਾਮਿਨ ਡੀ ਦੀ ਜਾਂਚ ਕਰਵਾ ਸਕਦੇ
ਜੀ।
ਡਾਕਟਰ ਸਾਹਿਬ।
ਹੋ। ਉਹ ਜੇ ਨਾਰਮਲ ਹੈ ਤਾਂ ਬੱਚਾ ਨਾਰਮਲੀ ਗਰੋ ਕਰੇਗਾ। ਕਿੰਨਾ ਗਰੋ ਕਰੇਗਾ ਇਹ ਬੱਚੇ ਦੇ ਹਾਰਮੋਨਸ ਦੇ ਉੱਤੇ ਹੈ, ਬੱਚੇ ਦੀ ਜੀਨਸ ਦੇ ਉੱਪਰ ਡਿਪੈਂਡ ਕਰਦਾ ਉਹ ਕਿੰਨਾ ਗਰੋ ਕਰੇਗਾ। ਉਸ ਦੀ ਸਮੱਸਿਆ ਉਸ ਨੂੰ ਆਪਾਂ ਕੁਝ ਕਿਸੇ ਤਰੀਕੇ ਨਾਲ ਨਹੀਂ ਵਧਾ ਸਕਦੇ ਗਰੋਥ। ਹਾਂ, ਜੇ ਉਸ ਦੇ ਵਿੱਚ ਕੈਲਸ਼ੀਅਮ, ਵਿਟਾਮਿਨ ਡੀ ਇਹਨਾਂ ਚੀਜ਼ਾਂ ਦੀ ਘਾਟ ਕਰਕੇ ਬੱਚਾ ਗਰੋ ਨਹੀਂ ਕਰ ਰਿਹਾ, ਤਾਂ ਉਹਦੀ ਜਾਂਚ ਕਰਵਾ ਕੇ ਆਪਾਂ ਉਹ ਠੀਕ ਕਰ ਸਕਦੇ ਹਾਂ ਬਸ।
ਠੀਕ ਹੈ ਡਾਕਟਰ, ਸ਼ੁਕਰੀਆ ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ ਔਰ ਇੰਨੀ ਵੈਲਿਊਏਬਲ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਸ਼ੁਕਰੀਆ ਡਾਕਟਰ। ਤਾਂ ਸੰਜੀਵਨੀ ਦੇ ਵਿੱਚ ਅੱਜ ਇੰਨਾ ਹੀ ਸੀ। ਹੁਣ ਤੁਹਾਨੂੰ ਅਸੀਂ ਚੰਡੀਗੜ੍ਹ ਲੈ ਚੱਲਦੇ ਹਾਂ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੰਬੋਧਨ ਕਰ ਰਹੇ ਨੇ।
ਲਹਿਰੇ ਗਾਗੇ ਵਾਲੇ ਪਾਸਿਓਂ ਪਿੰਡ ਸੀ ਕੋਈ। ਐਮਪੀ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਗ੍ਰਾਂਟ ਚਾਹੀਦੀ ਹੈ ਜੀ। ਮੈਂ ਬਿਲਕੁਲ ਦੇਵਾਂਗੇ, ਗ੍ਰਾਂਟਾਂ ਤੁਹਾਡੀਆਂ ਨੇ। 3.5 ਲੱਖ ਚਾਹੀਦਾ ਜੀ। ਮੈਂ 3.5 ਲੱਖ ਦੇ ਦਾਂਗੇ, ਲਿਖ ਕੇ ਦੇ ਦਿਓ ਬਸ ਮਤਾ ਪਾ ਕੇ ਵੀ ਕਿਹੜੇ ਮੰਤਵ ਲਈ ਚਾਹੀਦਾ, ਫਿਰ ਉਹ ਵਿਭਾਗ ਨੂੰ ਪੈਸੇ ਦੇ ਦਈਏ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਮਸਾਂ ਛੱਡ ਕੇ ਆਇਆ, ਕਿਤੇ ਬਾਹਰ ਨੂੰ ਬਾਪ ਘਰੇ ਨਾ ਆ ਜਾਣ ਦੁਬਾਰੇ। ਮੈਂ ਕਿਹਾ ਯਾਰ ਕੋਈ ਲਾਇਬ੍ਰੇਰੀ ਵਾਸਤੇ ਲੈ ਲਓ, ਕੋਈ ਸਕੂਲ 'ਚ ਕਮਰੇ ਪਾ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੇ ਤੁਸੀਂ ਕੰਮ ਗਿਣਾਏ ਨੇ ਸ਼ਮਸ਼ਾਨ ਘਾਟਾਂ ਦੇ ਕੰਧਾਂ ਤੋਂ ਬਿਨਾਂ, ਇਹ ਕਰ ਸਕਦੇ ਹੋ ਤੁਸੀਂ? ਮੈਂ ਹਾਂ, ਹੈ ਪੈਸਾ ਸਾਰਾ ਇਹ ਡਿਵੈਲਪਮੈਂਟ ਵਾਸਤੇ ਆ। ਕਹਿੰਦੇ ਸਾਡਾ ਕਸੂਰ ਨਹੀਂ ਜੀ, ਸਾਨੂੰ ਤਾਂ ਜਦੋਂ ਵੀ ਮਿਲੇ ਨੇ ਪੈਸੇ ਸ਼ਮਸ਼ਾਨ ਘਾਟ ਵਾਸਤੇ ਮਿਲੇ ਨੇ ਜੀ, ਬਸ ਸਾਨੂੰ ਸ਼ਮਸ਼ਾਨ ਘਾਟ ਤੋਂ ਤਾਂ ਹੀ ਨਹੀਂ ਉੱਠਣ ਦਿੱਤਾ ਇਹਨਾਂ ਨੇ। ਸੋ ਇਹ ਮਤਲਬ ਕਿਉਂਕਿ ਉਹ ਕਹਿੰਦੇ ਇਹਨਾਂ ਨੂੰ ਪਤਾ ਹੀ ਨਾ ਲੱਗੇ ਇਹਨਾਂ ਨੂੰ ਵੀ ਕੀ ਕੀ ਕਰ ਸਕਦੇ, ਹੱਕ ਕੀ ਨੇ ਇਹਨਾਂ ਦੇ। ਉਹਨਾਂ ਦੱਸਿਆ ਹੀ ਨਹੀਂ ਆਪਾਂ ਨੂੰ, ਨਾ ਜਵਾਕ ਪੜ੍ਹਨ ਦਿੱਤੇ ਸਾਡੇ। ਨੌਵੀਂ ਤੱਕ ਕਹਿੰਦੇ ਕੋਈ ਫੇਲ ਨਹੀਂ ਕਰਨਾ, 10ਵੀਂ 'ਚ 80% ਫੇਲ ਹੋ ਜਾਂਦੀ, ਚੱਲ ਆ ਜਾ ਆਟਾ ਦਾਲ ਸਕੀਮ 'ਚ ਆ ਗਿਆ ਹੁਣ ਤੂੰ, ਬਸ ਚੱਲ ਕਮਾਈ ਚੱਲੋ। ਕਿਉਂ ਨਹੀਂ ਫੇਲ ਕਰਨਾ ਯਾਰ, ਬੱਚੇ ਦਾ ਪਤਾ ਤਾਂ ਲੱਗੇ ਨਾ, ਟੈਸਟ ਪਹਿਲਾਂ ਲੈ ਲਓ, 3 ਮਹੀਨੇ ਬਾਅਦ ਲੈ ਲਓ, ਪਤਾ ਲੱਗ ਜੇ ਬੱਚੇ ਦਾ। ਅੱਜ ਕੱਲ੍ਹ ਤਾਂ 4-4 ਟੈਸਟ ਹੁੰਦੇ ਨੇ, ਸਮੈਸਟਰ ਟੈਸਟ ਹੁੰਦੇ ਨੇ।
ਹੁਣ ਸਰਕਾਰੀ ਸਕੂਲਾਂ 'ਚ ਪੜ੍ਹਾਈ ਦੇਖਿਓ ਤੁਸੀਂ, ਟੀਚਰ ਆਉਣਗੇ ਜਿੱਥੇ ਹਜੇ ਟੀਚਰ ਘੱਟ ਨੇ, ਕਰ ਰਹੇ ਭਰਤੀ ਉਹਨਾਂ ਨੂੰ, ਕੋਈ ਕੋਰਟਾਂ ਕੂਟਾਂ 'ਚ ਉਹਨਾਂ ਦੇ ਕੇਸ ਫਸੇ ਹੋਏ ਨੇ, ਉਹ ਵੀ ਅਸੀਂ ਕਲੀਅਰ ਕਰਾ ਕੇ ਟੀਚਰ ਵੀ ਆਉਣਗੇ, ਪੜ੍ਹਾਈ ਵੀ ਅੱਛੀ ਹੋਊਗੀ, ਮਰਜ਼ੀ ਹੋਊਗੀ ਤੁਹਾਡੀ। ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪਰ ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ, ਪੜ੍ਹਾਈ ਇੱਕੋ ਜਿਹੀ, ਬਲਕਿ ਸਰਕਾਰੀ ਵਾਲੀ ਵਧੀਆ ਹੋਊਗੀ ਪ੍ਰਾਈਵੇਟ ਨਾਲੋਂ। ਵਰਦੀਆਂ ਵੀ ਉੱਥੇ ਹੀ, ਕਿਤਾਬਾਂ ਵੀ ਉੱਥੇ ਹੀ ਮਿਲਣਗੀਆਂ। ਇਹੀ ਹਸਪਤਾਲਾਂ ਦਾ ਕਰਾਂਗੇ ਜੀ, ਪ੍ਰਾਈਵੇਟ ਨੂੰ ਵਧੀਆ ਬਣਾ ਦਾਂਗੇ ਜੀ। ਇਹਨਾਂ ਨੇ ਕੀ ਕੀਤਾ, ਸਰਕਾਰੀ ਖਤਮ ਕਰਤੇ, ਪ੍ਰਾਈਵੇਟ ਖੜੇ ਕਰਤੇ, ਕਮਿਸ਼ਨ ਲੈ ਲੈ ਕੇ ਮਜਬੂਰੀ ਜਾਣਾ ਪੈਂਦਾ ਉੱਥੇ ਜੀ, ਕੀ ਕਰੀਏ। ਸੋ ਜਦੋਂ ਇੱਥੇ ਖਜ਼ਾਨਾ, ਅਸੀਂ ਖਜ਼ਾਨਾ ਵੀ ਭਰੀ ਜਾਂਦੇ ਹਾਂ, ਕੋਈ ਘਾਟਾ ਨਹੀਂ ਪੈਣ ਦਿੰਦੇ। ਮੈਂ ਕਦੇ ਕਿਹਾ 3 ਸਾਲ ਹੋ ਗਏ, ਮੈਂ ਕਦੇ ਕਿਹਾ ਖਜ਼ਾਨਾ ਖਾਲੀ ਹੈ? ਜਿੰਨੇ ਚਾਹੀਦੇ ਲਓ ਜੀ ਆ ਜਾਓ। ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ ਸਰਕਾਰਾਂ ਦਾ। ਇਹਨੇ ਨੀਤ ਖਾਲੀ ਸੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਕਾਹਦੇ ਵਾਸਤੇ ਬੈਠੇ ਹੋ ਫਿਰ ਇੱਥੇ ਤੁਸੀਂ?